ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਰਬ ਕ੍ਰੀਏਸ਼ਨ YouTube channel ਤੇ। ਅੱਜ ਜਿਹੜਾ ਮੈਂ ਤੁਹਾਡੇ ਵਾਸਤੇ ਡਿਜ਼ਾਈਨ ਲੈ ਕੇ ਆਈ, ਤੁਸੀਂ ਇਸ ਨੂੰ ਬਾਰਡਰ ਤੇ ਬਣਾ ਸਕਦੇ ਆ, ਜੇਕਰ ਸਾਰੇ ਪ੍ਰੋਜੈਕਟ ਤੇ ਪਾਉਣਾ ਸਾਰੇ ਪ੍ਰੋਜੈਕਟ ਤੇ ਵੀ ਪਾ ਸਕਦੇ ਆ, ਜਾਂ ਇਸ ਤਰ੍ਹਾਂ ਨੀਚੇ ਬਾਰਡਰ ਬਣਾ ਕੇ ਆਪਣਾ ਕੋਈ ਹੋਰ ਡਿਜ਼ਾਈਨ ਸੈੱਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਹੋਰ ਡਿਜ਼ਾਈਨ ਸੈੱਟ ਕਰ ਸਕਦੇ ਆ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਜੇਕਰ ਆਪਾਂ ਕੋਈ ਬੈਗ ਵਗੈਰਾ ਬਣਾਇਆ ਤਾਂ ਆਪਾਂ ਇਸ ਤਰ੍ਹਾਂ ਇਹ ਤਣੀ ਵੀ ਬਣਾ ਸਕਦੇ ਹਾਂ, ਜ਼ਿਆਦਾ ਕੁੰਡੇ ਪਾ ਕੇ ਇਸ ਤਰ੍ਹਾਂ ਬਣਾ ਕੇ ਉੱਪਰ ਕੁੰਡੇ ਬੰਦ ਕਰਕੇ ਤੇ ਇਸ ਤਰ੍ਹਾਂ ਆਪਣੀ ਇਹ ਬੈਗ ਦੀ ਤਣੀ ਵੀ ਬਣ ਸਕਦੀ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਨੂੰ ਬਣਾਉਣਾ। ਸਿਰਫ ਛੇ ਸਲਾਈਆਂ ਬਣਾਉਣੀਆਂ ਆਪਾਂ, ਛੇ ਸਲਾਈਆਂ 'ਚ ਆਪਣਾ ਇਹ ਡਿਜ਼ਾਈਨ ਹੈ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਜਿਹੜੇ ਆਪਾਂ ਇਹਦੇ ਵਾਸਤੇ ਕੁੰਡੇ ਲੈਣੇ, ਤਿੰਨ ਦੇ ਮਲਟੀਪਲ ਕੁੰਡੇ ਲੈਣੇ ਆ, ਜਿਵੇਂ ਤਿੰਨ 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 ਇਸ ਤਰ੍ਹਾਂ ਕਰਕੇ, ਕੋਈ ਵਾਧੂ ਕੁੰਡਾ ਨਹੀਂ ਲੈਣਾ, ਤਿੰਨ ਦੇ ਮਲਟੀਪਲ ਕੁੰਡੇ ਲੈਣੇ ਆ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਨੂੰ ਬਣਾਉਣਾ। ਇਹ ਪੰਦਰਾਂ ਕੁੰਡਿਆਂ ਤੇ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ। ਤਿੰਨ ਦੇ ਮਲਟੀਪਲ ਕੁੰਡੇ ਲਏ ਆ ਪੰਦਰਾਂ ਕੁੰਡੇ ਮੈਂ, ਠੀਕ ਹੈ। ਪੰਦਰਾਂ ਕੁੰਡਿਆਂ ਤੇ ਆਪਾਂ ਜਿਹੜਾ ਇਹ ਬਣਾ ਕੇ ਦੇਖਾਂਗੇ ਡਿਜ਼ਾਈਨ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਆਪਣਾ। ਇੱਕ ਕੁੰਡਾ ਇਸ ਤਰ੍ਹਾਂ ਪਹਿਲਾਂ ਆਪਾਂ ਸਿੱਧਾ ਬਣਾ ਲਾਂਗੇ। ਹੁਣ ਅੱਗੇ ਆਪਣਾ ਤਿੰਨ ਕੁੰਡਿਆਂ ਵਾਲਾ ਡਿਜ਼ਾਈਨ ਸ਼ੁਰੂ ਹੋ ਜਾਊਗਾ। ਪਹਿਲਾਂ ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ, ਦੋ ਕੁੰਡੇ ਉਲਟੇ, ਤਿੰਨ ਕੁੰਡੇ ਹੋ ਗਏ ਆਪਣੇ। ਇਹੀ ਤਿੰਨ ਕੁੰਡੇ ਆਪਾਂ ਇਹ ਸਿਲਾਈ ਤੇ ਰਿਪੀਟ ਕਰਦੇ ਜਾਣੇ ਆ। ਫਿਰ ਦੁਬਾਰਾ ਇੱਕ ਕੁੰਡਾ ਆਪਣਾ ਸਿੱਧਾ, ਦੋ ਕੁੰਡੇ ਆਪਣੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਫਿਰ ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਫਿਰ ਆਪਣਾ ਇੱਕ ਕੁੰਡਾ ਆ ਗਿਆ ਸਿੱਧਾ। ਲਾਸਟ ਵਾਲਾ ਕੁੰਡਾ ਸਿੱਧੀ ਸਿਲਾਈ ਹੈ ਤਾਂ ਆਪਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ, ਕੰਨੀ ਵਾਲਾ ਕੁੰਡਾ, ਠੀਕ ਹੈ। ਇੱਕ ਸਿਲਾਈ ਕੰਪਲੀਟ ਹੋ ਗਈ ਆਪਣੀ ਡਿਜ਼ਾਈਨ ਦੀ। ਹੁਣ ਦੂਸਰੀ ਸਿਲਾਈ ਤੇ ਦੂਸਰੀ ਸਿਲਾਈ ਤੇ ਇੱਕ ਕੁੰਡਾ ਉਤਾਰ ਕੇ ਹੁਣ ਆਪਣਾ ਜਿਹੜੇ ਉਧਰ ਕੁੰਡੇ ਸਿੱਧੇ ਇੱਧਰ ਉਲਟੇ ਬਣਾਉਣੇ ਆ, ਜਿਹੜੇ ਉਧਰ ਉਲਟੇ ਇੱਧਰ ਸਿੱਧੇ ਬਣਾਵਾਂਗੇ। ਹੁਣ ਆਪਣੇ ਇੱਧਰ ਆ ਜਾਣਗੇ ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ। ਇਸੇ ਤਰ੍ਹਾਂ ਆਪਾਂ ਦੂਸਰੀ ਸਿਲਾਈ ਕੰਪਲੀਟ ਕਰ ਲੈਣੀ ਆ। ਲਾਸਟ ਤੇ ਹੁਣ ਆਪਣੇ ਦੋ ਕੁੰਡੇ ਉਲਟੇ ਆ ਜਾਣਗੇ ਇਸ ਤਰ੍ਹਾਂ। ਹੁਣ ਤੀਸਰੀ ਸਿਲਾਈ, ਤੀਸਰੀ ਸਿਲਾਈ ਆਪਾਂ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਬਣਾਉਣੀ ਹੈ। ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ, ਦੋ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਲਾਸਟ ਵਾਲੇ ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ ਇਸ ਤਰ੍ਹਾਂ। ਪਹਿਲੀ ਸਿਲਾਈ ਦੀ ਤਰ੍ਹਾਂ ਤੀਸਰੀ ਸਿਲਾਈ ਕੰਪਲੀਟ ਕਰ ਲਈ। ਹੁਣ ਦੂਸਰੀ ਸਿਲਾਈ ਦੀ ਤਰ੍ਹਾਂ ਚੌਥੀ ਸਿਲਾਈ ਬਣਾ ਲੈਣੀ ਆਪਾਂ। ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ। ਇਹ ਦੋ ਕੁੰਡੇ ਆਪਣੇ ਕੰਨੀ ਵਾਲੇ ਉਲਟੇ ਆ ਜਾਣਗੇ, ਠੀਕ ਹੈ। ਚਾਰ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਪੰਜਵੀਂ ਸਿਲਾਈ ਬਣਾਉਣੀ ਹੈ। ਪੰਜਵੀਂ ਤੇ ਲਾਸਟ ਸਿਲਾਈ, ਪੰਜ ਸਲਾਈਆਂ ਦਾ ਡਿਜ਼ਾਈਨ ਆਪਣਾ, ਮੈਂ ਤੁਹਾਨੂੰ ਛੇ ਸਲਾਈਆਂ ਦਾ ਕਹਿ ਤਾ, ਪੰਜ ਸਲਾਈਆਂ 'ਚ ਕੰਪਲੀਟ ਹੋਊਗਾ, ਠੀਕ ਹੈ ਆਪਣਾ ਡਿਜ਼ਾਈਨ ਇਸ ਤਰ੍ਹਾਂ। ਇੱਕ ਕੁੰਡਾ ਇਸ ਤਰ੍ਹਾਂ ਉਤਾਰ ਕੇ ਉਸ ਤੋਂ ਬਾਅਦ ਇੱਕ, ਦੋ, ਤਿੰਨ, ਤਿੰਨ ਕੁੰਡੇ ਆਪਾਂ ਛੱਡ ਕੇ ਜਿਹੜਾ ਚੌਥਾ ਕੁੰਡਾ, ਇੱਕ, ਦੋ, ਤਿੰਨ, ਚੌਥੇ ਹੋਲ ਵਿੱਚੋਂ ਜਿੱਥੋਂ ਆਪਣੀ ਪਹਿਲੀ ਸਿਲਾਈ ਆਪਾਂ ਬਣਾਈ ਸੀ, ਇਸ ਤਰ੍ਹਾਂ ਕੁੰਡਾ ਕੱਢਣਾ ਆਪਾਂ, ਇੱਕ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ। ਪਿਛਲੇ ਪਾਸੇ ਨੂੰ ਸਿਲਾਈ ਕੱਢ ਕੇ ਇੱਕ ਕੁੰਡਾ ਬਣਾ ਲੈਣਾ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ। ਫਿਰ ਆਪਾਂ ਇਹ ਸਿਲਾਈ ਤੇ ਲੈ ਕੇ ਆਉਣਾ ਇਹਨੂੰ।
ਇਸ ਤਰ੍ਹਾਂ। ਫਿਰ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਠੀਕ ਹੈ, ਇਸ ਤਰ੍ਹਾਂ। ਹੁਣ ਥ੍ਰੈਡ ਕਰਨਾ ਹੈ ਅੱਗੇ, ਦੋ ਕੁੰਡੇ ਬਣਾ ਲਾਂਗੇ ਉਲਟੇ, ਇੱਕ, ਦੋ, ਥ੍ਰੈਡ ਕੀਤਾ ਪਿੱਛੇ, ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚੌਥੇ ਕੁੰਡੇ ਵਿੱਚੋਂ ਇੱਕ, ਦੋ, ਤਿੰਨ, ਚੌਥੇ ਹੋਲ ਵਿੱਚੋਂ ਇਸ ਤਰ੍ਹਾਂ ਜਦੋਂ ਆਪਾਂ ਪਹਿਲੀ ਸਿਲਾਈ ਬਣਾਈ ਸੀ ਇਸ ਤਰ੍ਹਾਂ, ਇਸ ਤਰ੍ਹਾਂ ਪਿਛਲੇ ਪਾਸੇ ਵੱਲ ਨੂੰ ਸਿਲਾਈ ਕੱਢ ਕੇ ਆਪਾਂ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਲੂਜ਼ ਇੱਥੇ ਆ ਜਾਵੇ ਆਪਣਾ ਇਸ ਦੇ ਬਰਾਬਰ, ਨਾ ਜ਼ਿਆਦਾ ਲੂਜ਼ ਰੱਖਣਾ ਤੇ ਨਾ ਜ਼ਿਆਦਾ ਟਾਈਟ, ਇਸ ਤਰ੍ਹਾਂ। ਫਿਰ ਆਪਾਂ ਇਹ ਸਿਲਾਈ ਤੇ ਕਰਕੇ ਪਿਛਲੀ ਸਾਈਡ ਤੋਂ ਆਪਾਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਨਾ ਹੈ ਅੱਗੇ, ਦੋ ਕੁੰਡੇ ਉਲਟੇ, ਇੱਕ, ਦੋ, ਥ੍ਰੈਡ ਕਰਨਾ ਹੈ ਪਿੱਛੇ। ਹੁਣ ਫੇਰ ਆਪਾਂ ਇੱਕ, ਦੋ, ਤਿੰਨ, ਤਿੰਨ ਕੁੰਡੇ ਛੱਡ ਕੇ ਉਸੇ ਤਰ੍ਹਾਂ ਚੌਥਾ ਕੁੰਡਾ ਚੌਥੇ ਹੋਲ ਵਿੱਚੋਂ ਇਸ ਤਰ੍ਹਾਂ, ਇਸ ਤਰ੍ਹਾਂ ਕੁੰਡਾ ਬਣਾਉਣਾ। ਫਿਰ ਵਾਪਸ ਇਸੇ ਸਿਲਾਈ ਤੇ ਕਰ ਲੈਣਾ ਇਸ ਤਰ੍ਹਾਂ। ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਥ੍ਰੈਡ ਕਰਨਾ ਅੱਗੇ, ਦੋ ਕੁੰਡੇ ਬਣਾਵਾਂਗੇ ਉਲਟੇ, ਇੱਕ, ਦੋ, ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ, ਤਿੰਨ ਕੁੰਡੇ ਛੱਡ ਕੇ ਚੌਥੇ ਕੁੰਡੇ ਵਿੱਚ ਉਸੇ ਤਰ੍ਹਾਂ ਇਸ ਤਰ੍ਹਾਂ ਲੂਜ਼ ਕੁੰਡਾ ਬਣਾ ਲਾਂਗੇ ਇਸ ਤਰ੍ਹਾਂ। ਵਾਪਸ ਇਸੇ ਸਿਲਾਈ ਤੇ ਕਰਾਂਗੇ, ਦੋ ਕੁੰਡਿਆਂ ਦਾ ਬਣਾ ਦਿਆਂਗੇ ਇੱਕ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਹੁਣ ਆਪਣੇ ਦੋ ਕੁੰਡੇ ਆ ਜਾਣਗੇ ਇਹ ਉਲਟੇ, ਇਹ ਕੁੰਡਾ ਆਪਣਾ ਸਿੱਧਾ ਤੇ ਇਹ ਕੁੰਡਾ ਵੀ ਆਪਣਾ ਸਿੱਧਾ ਆ ਜਾਊਗਾ ਇਸ ਤਰ੍ਹਾਂ। ਪੰਜ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ, ਠੀਕ ਹੈ। ਤੇ ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ ਹੈ। ਜਦੋਂ ਆਪਾਂ ਜ਼ਿਆਦਾ ਕੁੰਡਿਆਂ ਤੇ ਬਣਾਵਾਂਗੇ ਤਾਂ ਇਸ ਤਰ੍ਹਾਂ ਡਿਜ਼ਾਈਨ ਬਣ ਜਾਂਦਾ ਆਪਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੈ ਤਾਂ ਹੋਰ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਮੇਰੇ ਸਰਬ ਕ੍ਰੀਏਸ਼ਨ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਧੰਨਵਾਦ।